ਕਹਿੰਦੇ ਨੇ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਏ ਤਾਂ ਬਾਗ ਦਾ ਰੱਬ ਹੀ ਰਾਖਾ ਹੁੰਦਾ ਹੈ। ਅਜਿਹਾ ਹੀ ਫਰੀਦਕੋਟ ਦੇ ਕਸਬਾ ਸਾਦਿਕ 'ਚ ਹੋਇਆ, ਜਿੱਥੇ ਲੋਕਾਂ ਨੇ ਆਪਣੇ ਜੀਵਨ ਭਰ ਦੀ ਕਮਾਈ ਨੂੰ ਸੁਰੱਖਿਅਤ ਸਮਝ ਕੇ ਬੈਂਕ 'ਚ ਜਮ੍ਹਾਂ ਕਰਵਾਇਆ, ਪਰ ਉਸੇ ਹੀ ਬੈਂਕ ਦੇ ਮੁਲਾਜ਼ਮਾਂ ਵੱਲੋਂ ਅਮਾਨਤ 'ਚ ਖਿਆਨਤ ਕਰ ਲੋਕਾਂ ਦੇ ਕਰੋੜਾਂ ਰੁਪਏ ਕਢਵਾ ਉਹਨਾਂ ਨਾਲ ਧੋਖਾ ਕੀਤਾ ਤੇ ਇਲਜ਼ਾਮ ਵੀ ਬੈਂਕ ਮੈਨੇਜਰ ਤੇ ਲੱਗੇ ਨੇ, ਜਿਸ ਤੇ ਸਾਰੇ ਬੈਂਕ ਦੀ ਜ਼ਿੰਮੇਵਾਰੀ ਹੁੰਦੀ ਹੈ। ਅਸੀਂ ਗੱਲ ਕਰ ਰਹੇ ਹਾਂ ਸਰਕਾਰੀ bank State Bank of India ਦੀ, ਜਿਸ ਤੇ ਲੋਕ ਸਭ ਤੋਂ ਵੱਧ ਭਰੋਸਾ ਕਰ ਆਪਣੀ ਜਮ੍ਹਾਂ ਪੂੰਜੀ ਇਸ ਬੈਂਕ 'ਚ ਜਮ੍ਹਾਂ ਕਰਾਉਂਦੇ ਨੇ ਤੇ ਲੱਖਾਂ ਰੁਪਏ ਦਾ ਲੈਣ ਦੇਣ ਆਪਣੇ ਵਪਾਰ, ਖੇਤੀ ਅਤੇ ਹੋਰ ਕੰਮਾਂ ਕਾਰਾਂ ਲਈ ਕਰਦੇ ਨੇ। ਪਰ ਫਰੀਦਕੋਟ ਦੇ ਕਸਬਾ ਸਾਦਿਕ ਦੀ SBI branch 'ਚ ਤੈਨਾਤ ਮੈਨੇਜਰ ਤੇ ਹੀ ਲੋਕਾਂ ਦੇ ਸੇਵਿੰਗ, ਫਿਕਸ ਡਿਪੋਜ਼ਿਟ ਅਤੇ ਲਿਮਿਟ ਦੇ ਪੈਸਿਆਂ ਨਾਲ ਕਥਿਤ ਹੇਰਾਫੇਰੀ ਦੇ ਇਲਜ਼ਾਮ ਲੱਗੇ ਨੇ, ਜਿਸ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਬੈਂਕ ਦੇ ਉੱਚ ਅਧਿਕਾਰੀ ਬ੍ਰਾਂਚ 'ਚ ਪੁੱਜ ਕੇ ਸਾਰੇ ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਗ੍ਰਾਹਕਾਂ ਨੂੰ ਭਰੋਸਾ ਦਿਵਾਇਆ ਜਾ ਰਿਹਾ ਹੈ ਕਿ ਜਲਦ ਹੀ ਉਹਨਾਂ ਵੱਲੋਂ ਦਰਜ ਸ਼ਿਕਾਇਤ ਦੀ ਜਾਂਚ ਕਰ ਇਨਸਾਫ ਦਿਲਾਇਆ ਜਾਵੇਗਾ। ਪਰ ਇਸ ਸਾਰੇ 'ਚ ਇੱਕ ਵਾਰ ਇਸ ਬੈਂਕ ਨਾਲ ਜੁੜੇ ਗ੍ਰਾਹਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਉਧਰ ਪੁਲਿਸ ਨੂੰ ਵੀ ਇਸ ਮਾਮਲੇ ਦੀ ਸ਼ਿਕਾਇਤ ਮਿਲਣ ਤੇ ਮਾਮਲਾ ਦਰਜ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਸਭ 'ਚ ਬੈਂਕ ਦੇ ਗ੍ਰਾਹਕਾਂ ਦਾ ਕਹਿਣਾ ਹੈ ਕਿ ਬੈਂਕ ਮੁਲਾਜ਼ਮਾਂ ਵੱਲੋਂ ਹੀ ਉਹਨਾਂ ਦੇ ਖਾਤਿਆਂ 'ਚ ਹੇਰਾਫੇਰੀ ਕਰ ਉਹਨਾਂ ਦੇ ਕਰੋੜਾਂ ਰੁਪਏ ਦਾ ਗਬਨ ਕੀਤਾ ਜਾ ਚੁੱਕਾ ਹੈ ਅਤੇ ਹਾਲਾਂ ਹੋਰ ਵੀ ਕਈ ਅਜਿਹੇ ਖਾਤੇਦਾਰ ਹੋਣਗੇ ਜਿਨ੍ਹਾਂ ਨਾਲ ਠੱਗੀ ਵੱਜੀ ਹੋ ਸਕਦੀ ਹੈ, ਜੋ ਹੁਣ ਆਪਣੇ ਆਪਣੇ ਖਾਤੇ ਚੈੱਕ ਕਰਵਾ ਰਹੇ ਨੇ।
ਹੋ ਸਕਦਾ ਸਰ, ਉਹ ਸਾਡੀ ਜਿਹੜੀ FIR ਹੈ ਨਾ ਜੀ, ਉਹਦੇ ਤੇ ਇੱਕ ਦਿਨ ਲੱਗੂਗਾ। ਹੁਣ ਅਸੀਂ ਫੋਨ ਕਰਾ ਕੇ ਆਏ ਆ, DSP ਸਾਹਿਬ ਨੇ SHO ਨੂੰ ਕਹਿਤਾ ਵੀ ਇੱਕ ਵਾਰੀ ਤੁਸੀਂ ਇੱਕ ਵੈਸੇ ਸਿੰਪਲ FIR ਕਟਵਾ ਦਿਓ, ਉਹਦੇ ਨਾਲ ਕੀ LOP ਜਾਰੀ ਹੋ ਜੂਗੀ, ਜਿਹਦੇ ਨਾਲ ਉਹ ਬੰਦਾ ਮਤਲਬ ਏਅਰਪੋਰਟ ਤੋਂ
420 ਦੀ ਕੱਟ ਲਓ।
ਭਾਜੀ ਨਾ ਬਣਾਓ ਵੀਡੀਓ।
ਜਾ ਨਹੀਂ ਸਕਦਾ।
ਨਹੀਂ ਭਾਜੀ, ਵੀਡੀਓ ਨਾ ਬਣਾਓ।
ਪ੍ਰੈਸ ਤੋਂ ਜੀ।
ਇਹ ਤਾਂ ਪ੍ਰੈਸ ਤੋਂ ਬਣੂਗੀ ਜੀ, ਇਹਦਾ ਫਿਰ ਸਾਰੇ ਬੰਦੇ
ਪ੍ਰੈਸ ਤੋਂ।
करने के लिए फ्री हो, लेकिन हम लोग जो कार्रवाई करेंगे ना उसमें जब
ਬਾਹਰ ਇਕੱਠ ਹੋ ਜਾਂਦਾ ਤੇ ਬਣਾਉਂਗੀ, ਵੀਡੀਓ ਤਾਂ ਬਣੇਗੀ।
ਨਹੀਂ, ਦੇਖੋ, ਮੈਂ ਤੁਹਾਨੂੰ ਦੱਸਿਆ।
तक प्रूफ नहीं क्रिएट करेंगे तब तक हम उसके अगेंस्ट कार्रवाई नहीं करेंगे।
ਨਹੀਂ, ਪ੍ਰੂਫ ਇਹ ਤੋਂ ਵੱਡਾ ਕੀ ਹੈ ਜੀ ਜੋ ਸਾਡੇ ਕੋਲੇ?
नहीं, ये हमारा अपना प्रोसीजर होता है ना, आप तो कभी भी कर सकते हो।
ਸਰ ਵੇਖੋ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਤਾਂ ਪੈਸੇ SBI ਤੋਂ ਲੈਣੇ ਆ, ਪਰ ਇਹਦੇ ਲਈ ਸੇਫ ਸਾਈਡ ਤੁਹਾਡੀ ਇਹ ਹੈ ਜੀ, ਜੇ ਉਹ ਮੰਨ ਲਓ ਬੰਦਾ ਕਿੱਥੇ ਦਾ ਅੱਜ ਐਕਸ਼ਨ ਹੋ ਰਿਹਾ ਉਹਦੇ ਤੇ, ਉਹ ਫੜਿਆ ਜਾਊਗਾ ਜੀ।
ਆਪਣਾ ਪੈਸੇ ਸੇਫ ਚਾਹੀਦੇ ਆ।
ਜੇ ਉਹ ਬੰਦਾ ਬਾਹਰ ਚਲਾ ਜਾਂਦਾ ਜੀ।
नहीं,
ਨਹੀਂ, ਇੱਕ ਮਿੰਟ,
मैं आपको तभी तो कह रहा था।
आपके पैसे सेफ है, आपके पैसे
ਤੁਹਾਨੂੰ ਤਾਈ
ਸਰ, ਨਹੀਂ,
कहीं नहीं है।
ਗੁਰਪ੍ਰੀਤ ਜੀ ਆਪਣਾ।
ਸਾਡੀ ਬੇਨਤੀ ਇਹੀ ਹੈ ਵੀ ਤੁਸੀਂ ਸ਼ੋਰ ਹੈ ਸਾਡੇ ਪੈਸੇ ਸੇਫ ਹੈ।
ਨਹੀਂ, ਹਾਂਜੀ ਸਰ, ਪੈਸੇ ਕਿਤੇ ਨਹੀਂ ਜਾਣਗੇ ਸਰ ਤੁਹਾਡੇ ਪੈਸੇ।
हाँ बिल्कुल बिल्कुल, 100%,
आप
ਆਪਾਂ ਪੂਰੀ ਕਾਰਵਾਈ ਹੋਊਗੀ ਸਰ,
101%,
1% भी आपका पैसा कहीं नहीं है।
ਪੂਰੀ ਕਾਰਵਾਈ ਹੋਊਗੀ, ਪੈਸੇ ਕਿਤੇ ਨਹੀਂ ਜਾਣਗੇ ਸਰ।
बैंक के लिए ना 2, 4, 5 करोड़ की वैल्यू नहीं है, उसका कस्टमर है वैल्यूएबल।
101%। आपने स्टेट बैंक ऑफ इंडिया को पैसा दिया है।
हाँ, SBI को दिया, किसी
ਦੇਖੋ, ਤੁਸੀਂ ਵਿਸ਼ਵਾਸ
ਉਹਨੂੰ ਆਪਦੇ ਰੈਪੂਟੇਸ਼ਨ ਦੀ ਵੀ ਜ਼ਿੰਮੇਵਾਰੀ ਹੈ।
इंडिविजुअल बंदे को।
ਤੁਸੀਂ ਸਰ, ਤੁਸੀਂ SBI ਤੇ ਵਿਸ਼ਵਾਸ ਕੀਤਾ ਹੈ, SBI ਵਿਸ਼ਵਾਸ ਤੇ ਖਰਾ ਉਤਰੂਗਾ।
ਬਹੁਤ ਜੁੜੇ ਆ, ਬਹੁਤ ਲੰਮੇ ਸਮੇਂ ਤੋਂ।
ਸਰ, ਜੇ ਤੁਸੀਂ SBI ਤੇ ਵਿਸ਼ਵਾਸ ਕੀਤਾ ਨਾ, ਤੁਹਾਡੇ ਤੇ ਅਸੀਂ ਪੂਰਾ ਖਰੇ ਉਤਰਾਂਗੇ,
ਉਹਦੇ ਪਿੱਛੇ ਹੋਰ ਵੀ ਗੱਲ ਹੈ ਨਾ, ਕਈਆਂ ਬੰਦੇ ਕੋਲ ਸਿੱਧਾ ਵੀ
ਸਾਡੀਆਂ ਜੀ ਸੀਸੀ
ਪੂਰੀ ਕਾਰਵਾਈ ਚੱਲੂਗੀ, ਟੈਨਸ਼ਨ ਨਾ ਲਓ ਕਿਸੇ ਗੱਲ ਦੀ।
ये इंडिविजुअल बंदा।
ਲਿਮਿਟਸ ਸਾਰਾ ਕੁਝ ਸਾਡਾ ਇੱਥੇ ਆ ਜੀ।
ਸਰ, ਅਸੀਂ ਤਾਂ ਬ੍ਰਾਂਚ ਲਿਜਾ ਕੇ ਘਰੇ ਰੱਖ
आप लोग जो है ना लुक आफ्टर जो भी।
ਜਿਹਦੇ
ਕੱਢਿਆ ਉਹਨਾਂ ਨੇ ਇੱਕ ਤਰੀਕ ਨੂੰ, ਮੈਂ ਬੈਂਕ ਆਇਆ ਵੀ ਨਹੀਂ, ਕੈਸ਼ ਨਿਕਲਿਆ, ਉਹਦਾ ਕੀ ਹੱਲ ਹੈ?
16 ਲੱਖ नहीं, वाउचर पे आपका साइन नहीं है ना?
ਕੋਈ ਵਾਊਚਰ ਹੀ ਹੈ ਨਹੀਂ।
ਨਾ ਵਾਊਚਰ ਹੈ ਨਹੀਂ, ਵਾਊਚਰ ਲਾ ਕੇ
नहीं, वो तो हम हमारे इंटरनल
वो सारी इंक्वायरी
ਲਿਮਿਟ ਚੋਂ ਸੇਵਿੰਗ ਦੇ ਵਾਊਚਰ ਹੈਗੇ ਆ, ਸੇਵਿੰਗ ਅਕਾਊਂਟ ਚ ਪੈਸੇ ਹੈਗੇ ਆ, ਸੇਵਿੰਗ ਤੋਂ ਅੱਗੇ ਦੇ ਹੈ ਨਹੀਂ ਕੋਈ
ਨਹੀਂ ਸਰ। 16 ਲੱਖ ਦੀ। ਮੇਰੇ ਸਿੱਧੇ ਅਕਾਊਂਟ ਭਾਈ ਇਹਨਾਂ ਨੇ ਇੱਕ ਤਰੀਕ ਨੂੰ ਮੈਂ ਬੈਂਕ ਆਇਆ ਨਹੀਂ, ਕੈਸ਼ ਮੈਂ ਲਿਆ ਨਹੀਂ।
ਸਾਰੀ सीसीटीवी फुटेज सब, वो सब आ जाएंगे।
हाँ।
ਭਾਈ, ਸਾਰੀ ਇਨਕੁਆਇਰੀ ਹੋਗੀ ਵੋਚਰ ਦੀ, ਸੀਸੀਟੀਵੀ ਕੈਮਰੇ ਦੀ, ਜੋ ਤੁਹਾਡੇ ਸਾਰੇ ਕੁਐਸਚਨ ਸਾਰਿਆਂ ਦਾ ਸਾਰਿਆਂ ਦਾ ਵੇਰਵਾ ਦਿੱਤਾ ਜਾਊਗਾ ਭਾਜੀ, ਕੋਈ ਚੱਕਰ
ਤੁਹਾਨੂੰ ਤਿੰਨੇ
जो एफडी है ना, जो बता रहे हो, उनकी फोटोकॉपी साथ लगाओ अपने
ਸਭ ਕੁਝ
जो भी जिसके भी कंप्लेंट्स है वो सारे राइटिंग।
जो रसीद है आपने जमा कराया पैसा, उसकी रसीद लगाओ, फोटोकॉपी।
ਬਾਊ ਜੀ, ਇੱਕ ਮਿੰਟ, ਬੇਨਤੀ ਹੈ ਵੀ ਮੈਂ ਪ੍ਰੈਸ ਤੋਂ ਵੀ ਹਾਂ, ਮੈਂ ਆੜ੍ਹਤੀ ਐਸੋਸੀਏਸ਼ਨ ਦਾ ਵੀ ਨੁਮਾਇੰਦਾ। ਸਮੱਸਿਆ ਕੀ ਹੈ, ਇਹਨਾਂ ਦੀ ਗੱਲ ਬਿਲਕੁਲ ਦਰੁਸਤ ਹੈ। ਤੁਸੀਂ ਬੈਠੇ ਰਹੇ, ਕਾਗਜ਼ ਫਰੋਲੀ ਗਏ, ਉਦੋਂ ਬੰਦਾ ਆਊਟ ਆਫ ਇੰਡੀਆ ਜਾ ਵੜਿਆ, ਤੁਸੀਂ ਕੀ ਕਰ ਲਓਗੇ? ਇਹਨਾਂ ਦੇ ਪੈਸੇ ਤਾਂ ਰੋਕਦੇ ਆ।
ਡੀਐਸਪੀ ਸਾਹਿਬ ਕਹਿੰਦੇ ਸਾਰਾ ਮਹਿਕਮਾ ਕਹਿੰਦਾ ਜੀ।
ਜਾਂ ਤੁਸੀਂ ਰਿਟਰਨ ਇੰਸ਼ੋਰ ਕਰੋ ਵੀ ਜਿੰਨਾ ਜਿੰਨਾ ਦਾ ਕੋਈ ਫਰਕ ਹੈ, ਅਸੀਂ ਬਈ ਪੈਸੇ ਬੈਂਕ ਦੇਣ ਨੂੰ ਤਿਆਰ ਹੈ।
ਅਸੀਂ ਦੇਵਾਂਗੇ।
ਇਹ ਨਹੀਂ ਗੱਲ ਵੀ ਤੁਸੀਂ ਅੱਜ ਤੱਕ ਕਰ ਦਿਓ ਕਰੋ, ਤੁਸੀਂ ਇਹ ਕਰੋ ਨਹੀਂ ਜਾਵਾ ਨੂੰ ਆਉਂਦਿਆਂ ਨੂੰ ਸਾਡਾ।
ਹੁਣ ਤੁਸੀਂ ਇਹ ਨਾ ਕਿਸੇ ਹਿਸਾਬ ਨਾਲ FIR
4,85,000 ਮੇਰੀ ਹੈ ਜੀ।
ਨਹੀਂ ਸਰ, ਮੇਰੀ ਗੱਲ ਦੇਖੋ।
नहीं, वो समझ गया। लेकिन अगर ये
ਇਹਨਾਂ ਦਾ ਬੈਂਕ ਨੇ ਜੀ ਕਲੇਮ ਤਾਂ ਬੈਂਕ ਨੇ ਸਰ ਉਹ ਤੋਂ ਕਰਨਾ ਸੀ ਤਾਂ ਨਾ ਕਰਨਾ ਡਾਇਰੈਕਟ ਤੋਂ ਕਲੇਮ ਤਾਂ ਤੁਸੀਂ ਕਰਨਾ।
ਵੀਡੀਓ ਖੋਲੋ ਹੁਣੇ, ਕੰਮ ਹਰੇ ਕੈਸ਼ ਦੇ ਕੇ ਮੈਂ 7,85,000 ਜਮਾ ਕਰਦਾ।
ਆਹ ਥੋੜੇ ਦਿਨਾਂ ਦੀ ਗੱਲ ਹੀ ਹੈ ਜੀ, ਰਸੀਦ ਵੀ ਹੈਗੀ ਨਾਲੇ।
ਬਾਬੂ ਜੀ ਦੇਖ
नहीं, कोई नहीं, वो आ गया है, आपका डिटेल आ गया है, वो हम लोग करेंगे, जो भी कार्रवाई हो सकती है वो करेंगे।
ਬਾਕੀ ਸਰ, ਆਪਾਂ ਤਾਂ
ਸਰ, ਇੱਕ ਵਾਰੀ ਹੁਣ ਤੁਸੀਂ ਇਹ ਕਹਿ ਤਾ ਵੀ ਉਹਨੂੰ ਲਿਆਵਾਂਗੇ, ਬਾਹਰ ਨਹੀਂ ਜਾਣ ਦਿੰਦੇ। ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਉਹਨੂੰ ਫੜ ਲਿਆ ਤਾਂ ਤੁਸੀਂ ਉਹ ਤੋਂ ਕੀ ਲੈ ਲਓਗੇ? ਇਹ ਮਤਲਬ ਤੁਹਾਡੀ ਕੋਈ ਗਾਰੰਟੀ ਨਹੀਂ ਹੈ।
ਨਹੀਂ ਸਰ, ਇਹਨਾਂ
ਨਹੀਂ, ਤੁਸੀਂ ਦੋਵਾਂ ਪਾਸੇ ਚੱਲ ਰਹੇ ਹੋ ਤੁਸੀਂ ਸਰ। ਤੁਸੀਂ नहीं।
आप गलत है मीनिंग निकाल। इसका मतलब ये है कि बैंक जो भी आपने बैंक में पैसे भरे हैं उसकी जिम्मेवारी बैंक उस बंदे से आप रिकवरी करना नहीं करना, कार्रवाई करना, वो
बैंक ही है, बैंक ही है, बैंक ही है। ਸਰ ਦਾ ਕਹਿਣਾ ਮਤਲਬ ਵੀ ਐਟ ਸਪੋਰਟ ਜੋ ਬੰਦਾ ਫੜਿਆ ਵੀ ਗਿਆ ਤਾਂ ਐਟ ਸਪੋਰਟ ਉਹ ਕਿਵੇਂ ਸਾਰਿਆਂ ਦੇ ਪੈਸੇ ਮੋੜ ਦੂਗਾ ਨਾ ਇੱਕੋ ਵਾਰੀ? ਗੱਲ ਇਹ ਹੈ ਵੀ
ਜਦੋਂ ਫੜਿਆ ਗਿਆ ਫਿਰ ਸਰ, ਮਤਲਬ ਜੋ ਵੀ ਕੁਝ ਹੁੰਦਾ, ਜੋ ਕਵਰ ਹੁੰਦਾ।
ਸਕਦੀ ਹੈ ਬੈਂਕ ਅੱਗੇ ਤੋਂ ਬਿਆਨ
ਨਹੀਂ, ਹੈਲਪ ਕਰਾਂਗੇ ਸਰ, ਪੂਰੀ ਹੈਲਪ ਕਰਾਂਗੇ।
नहीं, ऐसा नहीं होगा। देखिए, बैंक जो है ना कस्टमर के प्रति पूरा
ਸਰ, ਪੂਰੀ ਹੈਲਪ ਕਰਾਂਗੇ ਸਰ।
ਫਿਰ ਉਹਦੇ ਬਿਆਨ ਦੇ ਤੁਸੀਂ FIR ਦਰਜ ਕਰਵਾ ਸਕਦੇ ਹੋ।
वो तो हम लोग करेंगे ना, जो बैंक इन्वेस्टिगेशन बैंक
सारी चीज करेंगे।
ਕਰਾਂਗੇ, ਪ੍ਰੋਪਰ ਹੋਊਗਾ ਸਾਰਾ ਕੁਝ, ਪੂਰੀ ਇਨਵੈਸਟੀਗੇਸ਼ਨ
ਉਹਦੇ 'ਚ ਬਿਆਨ ਦੇ ਕੀ ਇਤਰਾਜ਼ ਹੈ ਤੁਹਾਨੂੰ ਸਰ?
किस तरह का?
ਅਸੀਂ ਬਿਆਨ ਹੀ ਦੇ ਸਕਦੇ ਹਾਂ, ਅਸੀਂ ਕਹਿੰਦੇ ਹਾਂ ਤੁਹਾਨੂੰ FIR ਤੇ ਬਿਆਨ ਦੇ ਦਿਓ।
ਤੁਸੀਂ ਚਲੋ ਤੁਸੀਂ ਉਹ ਤੇ
FIR ਅਸੀਂ ਲਿਖਾਉਣੀ ਆ। ਇਨਕੁਆਇਰੀ
आप देखो, आप तो स्वतंत्र हो कुछ भी कार्रवाई करने के लिए, बट बैंक कार्रवाई तभी करेगी जब इन्वेस्टिगेशन चलेगी, सारा कुछ पूरा हो जाएगा।
हाँ।
ਇਹਦਾ ਮਤਲਬ ਸਰ, ਜੇ ਉਹ ਕਿਤੇ ਬਾਹਰ ਜਾਂਦਾ, ਇਸ ਟੈਨਸ਼ਨ ਤੁਹਾਡੀ ਹੈ, ਸਾਡੀ ਤਾਂ ਕੋਈ ਟੈਨਸ਼ਨ ਨਹੀਂ, ਤਾਂ ਤੁਹਾਡੇ ਤੋਂ ਲੈਣੇ ਆ ਨਾ ਜੀ।
ਇਹਦੇ
पैसा तो आपको SBI देगी।
ਆਪ ਤੁਸੀਂ
ਠੀਕ ਹੈ, ਗੱਲ ਹੀ ਨਿਬੜੀ ਜਾਂਦਾ।
ਸਰ
ਸਾਨੂੰ ਕੀ ਗਰੰਟੀ ਹੈ?
ਸਰ, ਕਿਹੜਾ ਅਕਾਊਂਟ ਚ ਕਮਾਏ ਆ?
ਸਰ
ਕਈ ਬੰਦਿਆਂ ਦੇ ਅਕਾਊਂਟ 'ਚ ਕਮਾਏ ਆ।
जमा किया है ना।
ਸਰ, ਤੁਹਾਡਾ ਸਰ, ਤੁਹਾਡਾ ਗੁੱਡ ਨੇਮ ਕੀ ਹੈ ਜੀ?
ਪਰ ਗੱਲ ਆਪਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ।
देखिए, जो भी चीज है ना, बैंक इसके लिए जिम्मेवार है।
ਤੁਸੀਂ ਕੋਈ ਡੀਐਸਪੀ ਜਾਂ police ਡਿਪਾਰਟਮੈਂਟ ਨੂੰ ਕੋਈ ਐਪਲੀਕੇਸ਼ਨ ਸ਼ਿਕਾਇਤ ਦਿੱਤੀ ਕੋਈ?
एसएसपी ऑफिस
हम लोग अभी आप लोग दे सकते हो, आप
ਨਹੀਂ, ਦਿੱਤੀ ਵੀ ਹੈ ਜੀ, ਗੁਰਪ੍ਰੀਤ।
ਤੁਸੀਂ ਦਿੱਤੀ ਹੈ ਸਰ?
ਬੈਂਕ ਦੀ ਤਰਫ ਦਿੱਤੀ ਹੈ ਜੀ?
ਦੇ ਆਏ, ਦੇ ਆਏ।
ਹਾਂਜੀ ਹਾਂਜੀ, ਦਿੱਤੀ ਹੈ ਜੀ।
की तरफ से दिया है। मेरा अरविंद कुमार नाम है, मैं सीएम क्रेडिट हूँ।
ਜੀ ਜੀ।
मैं जो है यहाँ पे खबर लगी है तो मैं आया हूँ, लेकिन आप लोगों को ये विश्वास दिलाता हूँ कि आपका जो भी टेक केयर है ना, बैंक करेगी।
ਠੀਕ।
ਬੈਂਕ ਕਰੇਗੀ ਮਤਲਬ ਬੈਂਕ ਜੋ ਇਹਨਾਂ ਨਾਲ ਫਰਾਡ ਹੋ ਗਿਆ, ਤੁਸੀਂ ਆਏ ਹੋ ਇਹਨਾਂ ਦੇ ਭਾਵ ਦੇ ਬਿਹਾਵ ਤੇ ਇਹਨਾਂ ਨੂੰ ਲਿਖ ਕੇ ਦਿਓਗੇ ਬਾਈ ਰਿਟਰਨ ਦੇ?
लिख के तो इन्वेस्टिगेशन चलने दो, जो भी पैसे जमा हुआ है बैंक उसका टेक केयर करेगी।
ਰਸੀਦਾਂ ਜਿਹੜੀਆਂ ਰਸੀਦਾਂ ਸਾਡੇ ਕੋਲੇ।
ਇਹ ਬੰਦੇ ਤੁਹਾਨੂੰ ਦਰਖਾਸਤ ਦੇਣਗੇ ਜੀ, ਹੁਣ ਤੁਹਾਨੂੰ ਦੇਣੇ ਸਾਰੇ ਬੰਦੇ ਕੰਪਲੇਂਟ?
नहीं, आप ब्रांच मैनेजर को कंप्लेन दो, वो हमारे पास आएगी, हम इन्वेस्टिगेशन।
ਮੇਰਾ ਨਾਮ ਸ਼ਸ਼ਾਂਕ ਅਰੋੜਾ ਹੈ। ਮੈਂ ਅੱਜ ਹੀ ਇੱਥੇ ਐਜ਼ ਅ ਫੀਲਡ ਆਫੀਸਰ ਜੁਆਇਨ ਕੀਤਾ ਹੈ, ਬ੍ਰਾਂਚ ਮੈਨੇਜਰ ਨੇ ਹਾਲੇ ਜੁਆਇਨ ਕਰਨਾ ਹੈ।
ਜਿਵੇਂ ਆਹ ਦੇਤਾ ਜੀ
ਸੋ ਜਿੰਨਾ ਵੀ ਕਿਊਰੀਜ਼ ਹੈ, ਜੋ ਲੋਕਾਂ ਦਾ ਨੁਕਸਾਨ ਹੋਇਆ, ਪ੍ਰੋਪਰ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ, ਠੀਕ ਹੈ? ਕੋਈ ਵੀ ਕਿਸੇ ਦੀ ਗੱਲ ਦੀ ਅਣਗਹਿਲੀ ਨਾਲ
आप स्टेट
ਤਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਗੀ, ਸਾਰਿਆਂ ਦੀ ਆਪਾਂ ਕੰਪਲੇਂਟਸ ਲੈ ਰਹੇ ਹਾਂ, ਠੀਕ ਹੈ? ਤਾਂ ਸਰ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤਾਂ ਕਿ ਅਸੀਂ ਸਾਰਿਆਂ ਨੂੰ ਵੇਖੀਏ ਵੀ ਹੋਇਆ ਕੀ ਕੁਛ ਹੈ। ਗੁਰਪ੍ਰੀਤ ਜੀ ਦਾ ਸਵੇਰ ਤੇ ਬੈਠੇ ਹੈ।
ਸਰ, ਕਿੰਨੇ ਕੁ ਪੈਸਿਆਂ ਦਾ ਲੱਗ ਰਿਹਾ ਜਿਹੜਾ ਫਰਾਡ ਹੈਗਾ ਜੀ?
ਦੇਖੋ ਸਰ, ਹਾਲੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾਗਾ। ਪੂਰਾ ਸਾਰਿਆਂ ਦੀ ਐਪਲੀਕੇਸ਼ਨ ਲੈ ਕੇ ਮੈਂ ਕੱਲ ਤੱਕ ਵੇਰਵਾ ਦਊਂਗਾ ਵੀ ਟੋਟਲ ਨੁਕਸਾਨ ਕਿੰਨਾ ਹੈ।
ਕਿੰਨੇ ਕੁ ਤੁਹਾਡੇ ਕੋਲ ਜਿਹੜੇ ਖਪਤਕਾਰ ਆ, ਉਹ ਆ ਚੁੱਕੇ ਆ?
ਦੇਖੋ ਸਰ, 15 20 10 15 ਜਣਿਆਂ ਦੀ ਕੰਪਲੇਂਟ ਮੇਰੇ ਕੋਲ ਆ ਚੁੱਕੀ ਹੈ। ਗੁਰਪ੍ਰੀਤ ਜੀ ਨੂੰ ਤੇ ਪੁੱਛ ਕੇ ਦੇਖੋ ਮੈਂ ਉਹਨਾਂ ਨੂੰ ਕਿਵੇਂ ਟ੍ਰੀਟ ਕੀਤਾ।
ਠੀਕ ਹੈ।
ਗੁਰਪ੍ਰੀਤ ਜੀ।
ਨਾਮ ਆ ਤੁਹਾਡਾ ਜੀ?
ਜਸਵਿੰਦਰ ਸਿੰਘ।
ਤੇ ਕਿੰਨੇ ਕੁ ਪੈਸਿਆਂ ਦਾ ਤੁਹਾਡਾ ਲੈਣ ਦੇਣ ਸੀ ਜਿਹੜਾ ਇੱਥੇ ਬੈਂਕ ਦੇ ਨਾਲ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ?
ਤਕਰੀਬਨ 55 ਤੋਂ 60 ਲੱਖ।
55 ਤੋਂ 60 ਲੱਖ। ਇਹ ਤੁਹਾਡਾ ਲਿਮਟ ਸੀ ਜਾਂ ਸੇਵਿੰਗ ਅਕਾਊਂਟ ਸੀ, ਕੀ ਹੈ ਜੀ?
ਤਿੰਨ ਤਾਂ ਐਫਡੀਆਂ ਸੀ ਜੀ ਮੇਰੇ ਭਰਜਾਈ ਦੇ ਨਾਂ ਤੇ।
ਕਿੰਨੇ ਕਿੰਨੇ ਪੈਸਿਆਂ ਦੀਆਂ ਜੀ?
9-9 ਲੱਖ ਦੀਆਂ ਦੋ ਤੇ ਇੱਕ 8 ਲੱਖ ਦੀ।
ਅੱਛਾ ਜੀ।
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਪੈਸਿਆਂ ਦੇ ਇਹਨਾਂ ਦਾ ਜੀ?
ਬਸ ਅੱਜ ਪਤਾ ਲੱਗਿਆ ਵੀ ਇੱਥੇ ਆਹ ਚੀਜ਼ ਹੋਈ ਹੈ, ਤੇ ਜਦੋਂ ਸਾਰੀਆਂ ਮੈਂ ਲਿਮਟ ਚੱਕੀ ਨਹੀਂ, ਮੈਂ 9 ਲੱਖ ਚੱਕੀ ਸੀ, ਜਦੋਂ ਮੈਂ ਚੈੱਕ ਕੀਤੀ ਤਾਂ ਸਾਰੀ 19 ਲੱਖ ਕੁਛ ਰੁਪਏ ਜਿਹੜੇ ਸਾਰੇ ਮੇਰੇ ਤੋਂ ਚੱਕੇ ਗਏ। ਮਾਤਾ ਦੇ ਮੈਂ ਜਮਾ ਹੀ ਨਹੀਂ ਚੱਕਿਆ, ਉਹ ਵੀ 15 ਲੱਖ ਕੁਛ ਹਜ਼ਾਰ ਰੁਪਏ ਲਿਮਟ ਜਿਹੜੀ ਚੱਕੀ।
ਓਕੇ ਭਾਈ, ਤੁਹਾਡਾ ਵੀ ਸੀਗਾ ਜੀ?
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ, ਸੋਨਾ ਅਮਰੀਕ ਸਿੰਘ।
ਕਿੰਨੇ ਕੁ ਪੈਸੇ ਤੁਹਾਡੇ ਜਿਹੜੇ ਸੀਗੇ ਫਰਾਡ ਹੋਏ?
ਮੈਂ 7,85,000 18/6/2025 ਨੂੰ ਲੈ ਕੇ ਆਇਆ ਸੀ ਤੇ ਮੇਰੀ ਲਿਮਟ ਦੇ ਵਿੱਚ ਉਹਨਾਂ ਨੇ 3 ਲੱਖ ਰੁਪਈਆ ਪਾਤਾ, ਜੋ ਕਿ ਸ਼ੋਅ ਹੋ ਗਿਆ।
ਤੁਹਾਡੀ
4,85,000 ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਏ। ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਹੈ ਜੀ।
ਕੌਣ ਕਰਦਾ ਸੀ ਇਹ ਕੰਮ, ਬੈਂਕ ਅਧਿਕਾਰੀ?
ਅਮਿਤ ਕੁਮਾਰ ਢੀਂਗੜਾ ਜੀ।
ਹਾਂਜੀ, ਅਮਿਤ ਕਰਦਾ ਸੀ।
ਹਾਂਜੀ ਹਾਂਜੀ।
ਅੰਕਲ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਖੇਤਾ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ ਜੀ?
ਵੀਰੇ ਵਾਲਾ ਕਲਾਂ।
ਤੇ ਕਿੰਨੇ ਕੁ ਪੈਸਿਆਂ ਤੁਹਾਡੇ ਨਾਲ ਫਰਾਡ ਹੋਇਆ ਜੀ?
ਮੇਰੇ 8,30,000 ਦੀ ਲਿਮਟ ਸੀ ਜੀ।
ਅੱਛਾ ਜੀ।
ਤੇ ਵਿੱਚੋਂ 7.5 ਲੱਖ ਰੁਪਈਆ।
ਕਦੋਂ ਦੀ ਇਹ ਨਿਕਲੀ ਹੈ ਤੁਹਾਡੇ ਖਾਤੇ 'ਚ ਪੈਸੇ?
ਇਹ ਮੈਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕੌਣ ਨੇ ਕੱਢੀ ਹੈ।
ਅੱਛਾ ਜੀ।
ਮੈਂ ਚੱਕੀ ਨਹੀਂ ਇਹ।
ਤੁਹਾਨੂੰ ਫਿਰ ਇਹ ਕਿਵੇਂ ਪਤਾ ਲੱਗਿਆ ਤੁਹਾਡਾ?
ਮੈਂ ਅੱਜ ਚੈੱਕ ਕਰਾਉਣ ਆਇਆ, ਮੈਨੂੰ ਪਤਾ ਲੱਗਿਆ।
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦਾ ਫਰਾਡ ਆ?
7.5 ਲੱਖ ਦਾ।
7.5 ਦਾ। ਕੀ ਨਾਮ ਹੈ ਬਾਈ ਤੁਹਾਡਾ?
ਬੂਟਾ ਸਿੰਘ ਸਾਨੂੰ।
ਬੰਦ ਕਰੋ ਗੱਡੀ।
ਪਿੰਡ ਜੀ?
ਪਿੰਡ ਤੌਣੀ ਜੀ।
ਕਿੰਨੇ ਪੈਸਿਆਂ ਦਾ ਤੁਹਾਡੇ ਨਾਲ ਫਰਾਡ ਆ ਜੀ?
ਆਪਣਾ ਲਿਮਟ ਅਕਾਊਂਟ ਚੋਂ ਕਢਵਾਈ ਆ ਜੀ ਕੈਸ਼।
ਕਿੰਨੇ ਚੋਂ ਜੀ?
ਹਜੇ ਕਿਰਾਂ ਵੈਰੀਫਿਕੇਸ਼ਨ ਕਰਨੀ ਹੈ ਜੀ।
ਅੰਦਾਜ਼ਾ ਜੀ?
ਅੰਦਾਜ਼ਾ 4,70,000 ਤਾਂ ਸ਼ੋਅ ਹੀ ਹੋ ਗਿਆ ਜੀ।
4,70,000 ਰੁਪਏ, ਮਤਲਬ ਤੁਸੀਂ ਲਿਮਟ ਚੱਕੀ ਨਹੀਂ, 4,70,000 ਤੁਹਾਡੇ ਨਾਮ ਬੋਲਦਾ ਪਿਆ।
ਹਾਂ। ਹਾਂ, ਨਹੀਂ, ਕਢਵਾ ਲਿਆ।
ਲਿਮਟ ਚੋਂ ਉਹਨਾਂ ਨੇ ਕਢਵਾ ਲਿਆ?
ਹਾਂ।
ਹਾਂ, ਚੱਕੀ ਗਈ।
ਹਾਂ, ਦੂਜੇ ਸੇਵਿੰਗ ਅਕਾਊਂਟ ਹਜੇ ਚੈੱਕ ਕਰਨੇ ਆ।
ਅੱਛਾ, ਬਚਤ ਖਾਤਾ ਤੇ ਹੋਰ ਕੁਛ ਤਾਂ ਨਹੀਂ ਹੈ ਫਿਲਹਾਲ?
ਉਹ ਐਫਡੀਆਂ ਦੇ ਸੇਵਿੰਗ ਅਕਾਊਂਟ ਸਾਰੇ ਉਹ ਚੈੱਕ ਕਰਨੇ ਆ।
FD saving.
ਹਾਂ।